ਤੇ ਸਰ ਅਸੀਂ ਕੋਡ ਖਾਸ ਇੰਦਰਾ ਕलोनी 7 ਨੰਬਰ ਗਲੀ ਚ ਰਹਿੰਦੇ ਆ ਅੱਜ ਤੋਂ 6 ਮਹੀਨੇ ਪਹਿਲਾਂ ਵੀ ਮੈਂ ਪ੍ਰੈਗਨੈਂਟ ਸੀ ਜਦੋਂ ਵੀ ਅਸੀਂ ਗੱਡੀ ਨਹੀਂ ਰਸਵੇਰੇ ਲਗਾਉਂਦੇ ਸੀ ਅੱਗੋਂ ਮੋਟਰਸਾਈਕਲ ਨਹੀਂ ਸੀ ਪਰ ਇਹ ਕਰਦਾ ਹੁੰਦਾ ਪਰ ਅਸੀਂ ਹਮੇਸ਼ਾ ਅਸੀਂ ਪਰੇ ਕਰ ਦਿੰਦੇ ਹੁੰਦੇ ਸੀ ਤੇ ਪਰ ਲਾਲਾ ਕਹਾਨੂੰ ਗਾਲਾਂ ਕਰਦਾ ਹੁੰਦਾ ਸੀ ਕਿ ਅਸੀਂ ਮੈਂ ਨਹੀਂ ਪਰੇ ਕਰਨਾ ਮੋਟਰਸਾਈਕਲ ਉਸ ਤੋਂ ਬਾਅਦ ਸਰ ਰਾਤੀ ਅਸੀਂ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ 9:30 ਵਜੇ ਤੇ ਅਸੀਂ ਬੜੇ ਹਾਰਨ ਮਾਰੇ ਆਪਣੇ ਕੈਮਰਾ ਦੇ ਵੇਖਣ ਦੇ ਬਾਜੂ ਦੀ ਉਹਨੇ ਆਪਣਾ ਗੇਟ ਨਹੀਂ ਖੋਲਿਆ ਤੇ ਅਸੀਂ ਹੌਲੀ ਜੀ ਮੋਟਰਸਾਈਕਲ ਗੱਡੀ ਨਗਾਈ ਤੇ ਮੋਟਰਸਾਈਕਲ ਉਹਦਾ ਗਿਆ ਡਿਗ ਤੇ ਜਦੋਂ ਡਿਗ ਗਿਆ ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰਨ ਲੱਗਾ ਕਿ ਹੁਣ ਹੁਣ ਪਿਓ ਦਾ ਤੇ ਹੁਣ ਇੱਧਰ ਆ ਤੂੰ ਪਿਓ ਦਾ ਮੋਟਰਸਾਈਕਲ ਸੁੱਟ ਕੇ ਆਇਆਵੇਂ ਗਾਲੀ ਗਾਲਾਂ ਗਲੋਚ ਕਰ ਲੱਗੇ ਉਸ ਤੋਂ ਬਾਅਦ ਉਹਦੀ ਵੋਟੀ ਸੰਗਲੀ ਕੁੱਤੇ ਦੀ ਖੋਲ ਕੇ ਤੇ ਉਹਨੇ ਮੇਰੇ ਸਿਰ 'ਤੇ ਮਾਰ ਦਿੱਤੀ ਆ ਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਤੇ ਦਰਖਾਸਤਾਂ ਦੋਵਾਂ ਧਿਰਾਂ ਵੱਲੋਂ ਦਿੱਤੀਆਂ ਗਈਆਂ ਵਾ ਮੇਰੇ ਸੱਟਾਂ ਗੁੱਜੀਆਂ ਨੇ ਉਸ ਤੋਂ ਬਾਅਦ ਸਰ ਉਹਨਾਂ ਨੇ ਜਾ ਕੇ ਚਲੋ ਸਵੇਰੇ ਅਸੀਂ ਲੇਡੀਜ਼ ਘਰੇ ਸੀ ਸیرے 10:00 11:00 ਵਜੇ ਤੇ ਦੋ ਮੇਰੀਆਂ ਪਹਨੇਵੀ ਤੇ ਪਤੀ ਤੇ ਇੱਕ ਮੈਂ ਸੀ ਤੇ ਜਾ ਕੇ ਨਾ ਰੋੜਾ ਰੋੜਾ ਰੋੜੇ ਮਾਰ ਕੇ ਦਾਤਰ ਕਰਪਾਨਾ ਲੈ ਕੇ ਆਏ ਸੀ ਮੁੰਡੇ 60 ਜਾਣੇ ਤੇ ਸਾਡੀ ਸਾਰੀ ਗੱਡੀ ਵੜਤੀ ਆ ਤੇ ਸਾਡੀਆਂ ਕੰਧਾਂ ਵੱਡੀਆਂ ਗੇਟ ਤੇ ਮਾਰੇ ਗਏ ਸਰਕਾਰੀ ਗੇਟ ਆ ਉਥੇ ਤੇ ਸਰਕਾਰੀ ਗੇਟਾਂ ਤੇ ਵੀ ਮਤਲਬ ਵੀ ਵਾਰਦਤ ਹੋਈ ਆ ਤੇ ਮੁੰਡੇ ਲਿਆ ਕੇ ਤੇ ਉਹਨਾਂ ਨੇ ਸਾਨੂੰ ਮਤਲਬ ਕਾਲੀ ਗਲੋਚ ਕਰਕੇ ਤੇ ਸਾਡੀ ਗੱਡੀ ਸਾਡਾ ਨੁਕਸਾਨ ਬਹੁਤ ਕੀਤਾ ਵਾ ਭਾਏ ਸਾਰੇ ਮੱਲੇ ਵਾਲੇ ਨੂੰ ਪੁੱਛੋ ਕੀ ਅਸੀਂ ਨਵੇਂ ਘਰੇ ਅਸੀਂ ਫਕਸ਼ਨ ਰੱਖਿਆ ਸੀ ਬੇਟੇ ਦਾ ਤੇ ਪਰ ਇਹਨਾਂ ਨੇ ਕਲੇਸ਼ ਬਹੁਤ ਪਾਇਆ ਸਰ ਹਾਂਜੀ ਹਾਂਜੀ ਉਹ ਤੋਂ ਸਾਨੂੰ ਬਹੁਤ ਖਤਰਾ ਵਾ ਸਾਨੂੰ ਕਿਤੇ ਵੀ ਮਤਲ ਜਿਹੜਾ ਅੱਜ ਘਰ ਲਿਆ ਕਿ ਮੁੰਡੇ ਪਾ ਸਕਦਾ ਉਹ ਕਿਤੇ ਵੀ ਸਾਨੂੰ ਦੋਵਾਂ ਜੀਆਂ ਨੂੰ ਕੋਈ ਵੀ ਸਾਡਾ ਨੁਕਸਾਨ ਸਰ ਕਰ ਸਕਦਾ ਸਾਨੂੰ ਬਹੁਤ ਜ਼ਿਆਦਾ ਉਹਦੇ ਤੋਂ ਖਤਰਾ ਵਾ ਸਰ ਹਾਂਜੀ ਪੁਲਿਸ ਕੰਪਲੇਨਟ ਕੀਤੀ ਹਾਂਜੀ ਪੁਲਿਸ ਕੰਪਲੇਨਟ ਕੀਤੀ ਆ ਰਾਤੀ ਵੀ ਪਰ ਅਜੇ ਤੱਕ ਉਹ ਬੰਦੇ ਕਾਨੂੰਨੀ ਕਾਰਵਾਈ ਤੋਂ ਬਾਹਰ ਆ ਉਹਨੂੰ ਉਹਨਾਂ ਨੂੰ ਅਰੈਸਟ ਨਹੀਂ ਕਰਨ ਦੇ ਹਾਂਜੀ ਕੀ ਹੋਣਾ ਚਾਹੀਦਾ ਹਾਂਜੀ ਸਾਰਾ ਇਹਨਾਂ ਇਨਸਾਫ ਮਿਲਣਾ ਚਾਹੀਦਾ ਸਾਡਾ ਨੁਕਸਾਨ ਬਹੁਤ ਕੀਤਾ ਵਾ ਸਾਡਾ ਸਾਨੂੰ ਸੱਟਾਂ ਵੀ ਲੱਗੀਆਂ ਨੇ ਤੇ ਸਾਡਾ ਨੁਕਸਾਨ ਬਹੁਤ ਹੋਇਆ ਮੇਰਾ ਪਰਸ਼ਨ ਹੋਇਆ ਸਰ ਸਰ ਬੇਟਾ ਹੋਇਆ ਤੇ ਪਰਸ਼ਨ ਹੋਇਆ ਔਰ ਸਾਡਾ ਨੁਕਸਾਨ ਬਹੁਤ ਸਾਡੇ ਘਰ ਦਾ ਕੀਤਾ ਗਿਆ ਉਹਨਾਂ ਨੇ ਸਾਨੂੰ ਕਿਤੇ ਵੀ ਡਾਰਿਆ ਉਹਨਾਂ ਤੋਂ ਹੁਣ ਵੀ ਲਲਕਾਰਨ ਦੇ ਆ ਵੀ ਅਸੀਂ ਕੁਝ ਵੀ ਕਰ ਸਕਦੇ ਹਾਂ ਹਾਂਜੀ ਹੈਲੋ ਇਹ ਕੋਈ ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ ਕੋਈ ਮੋਟਰਸਾਈਕਲ ਤੇ ਵਾਹਕਰਾ ਕੋਈ ਗੱਡੀ ਕਢੋ ਦੋ ਉਹਤੀ ਤੋਂ ਰਾਤ ਦੋਵਾਂ ਤਰ੍ਹਾਂ ਦੇ ਵਿੱਚ ਝਗੜੇ ਦੇ ਸਾਡੇ ਕੋਈ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਤੇ ਦੂਸਰੇ ਬਣੇ ਸੁਖਵਿੰਦਰ ਸਿੰਘ ਆਏ ਸੀ ਇਹਨਾਂ ਦੇ ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਵੀ ਸਿਰ 'ਚ ਸੱਟਾਂ ਲੱਗੀਆਂ ਨੇ ਗੁੱਡੀਆਂ ਜੀ ਉਹ ਸੰਬੰਧ ਇਹਨਾਂ ਨੂੰ ਡਾਟ ਕੱਟ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ ਦੇ ਜਿਹੜਾ ਅਦਾਜ਼ ਜ਼ਿਆਦਾ ਹੁਣ ਕਰਕੇ ਸਿਰ ਮੁਲਾਜ਼ਮ ਤੇ ਭੇਜ ਗਏ ਸੀ ਪਰ ਡਾਟ ਕੱਟਣ ਤੋਂ ਬਾਅਦ ਸਵੇਰੇ ਫਿਰ ਇਹੋ ਗੱਲ ਹੋ ਗਈ ਦੁਬਾਰਾ ਫਿਰ ਇਹ ਝਗੜ ਪਿਆ ਆਪਸ ਦੇ ਵਿੱਚ ਤੇ ਜਿਹੜਾ ਬਲਜਿੰਦਰ ਸਿੰਘ ਆ ਦੇ ਨਾਲ ਸੁਖਵਿੰਦਰ ਸਿੰਘ ਨੂੰ ਦਸਤਨ ਦੇ ਮੁਤਾਬਕ ਵੀ ਨਾਲੇ ਘਰ ਜਾ ਕੇ ਦੁਬਾਰਾ ਉਹਨਾਂ ਦਾ ਮੋੜਸਲ ਦੀ ਪਹਨਤੋਂ ਕਰ ਦਿੱਤੀ ਜਾਂ ਗੱਡੀ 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 ਕਿਹੜੀ ਤੁਹਾਡੀ ਜੀ ਸਵਿਫਟ ਗੱਡੀ ਦੀ ਕੋਈ ਭਨ ਤੋੜੇ ਨਾ ਆਂਦੇ ਜੀ ਕੀਤੀ ਹੈ ਜੇ ਆਕੇ ਉਸ ਵੇਲੇ ਮਲਾਜਮ ਸਵੇਰੇ ਸਵੇਰੇ ਭੇਜੇ ਸੀ ਹੁਣ ਥੋੜਾ ਇੱਕ ਤਬਦੀਲਸ਼ ਦੇ ਵਿੱਚ ਮੈਂ ਮਸ਼ਰੂਫ ਹਾਂ ਤੇ ਸ਼ਾਮ ਤੱਕ ਜੇ ਜਿਹੜੇ ਰਿਜ਼ਲਟ ਆਉਂਦੇ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਜੀ ਮੌਕਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਜੋ ਵੀ ਸਾਹਮਣੇ ਗੱਲ ਹੈ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਠੀਕ ਹੈ ਠੀਕ ਹੈ ਜੀ ਇਹ ਇਹ ਦਰਖਾਸਤਾਂ ਦਿੱਤੀਆਂ ਗਈਆਂ ਨੇ ਉਹ ਕਾਰਵਾਈ ਕਰ ਰਹੇ ਨੇ ਜੀ